ਆਜ਼ਾਦੀ ਦੀਆਂ ਮੁਬਾਰਕਾਂ ਸਭ ਨੂੰ ਜੀ, ਆਜ਼ਾਦੀ ਦਿਵਸ ਦੀਆਂ।
ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਦਾ ਹਾਂ ਜਿਨ੍ਹਾਂ ਨੇ ਦੇਸ਼ ਵਾਸਤੇ ਕੁਰਬਾਨੀਆਂ ਦਿੱਤੀਆਂ ਅਤੇ ਸਾਡਾ ਦੇਸ਼ ਆਜ਼ਾਦ ਹੋਇਆ। ਸਾਡਾ ਸਾਰਿਆਂ ਦਾ ਫਰਜ਼ ਇਹ ਬਣਦਾ ਹੈ ਕਿ ਅਸੀਂ ਨੈਤਿਕ ਕਦਰਾਂ ਕੀਮਤਾਂ ਨੂੰ ਜਿਹੜਾ ਵਾ ਉਹ ਬਣਾ, ਇਹ- ਇਹਦੇ ਵਿੱਚ ਹੀ ਸਾਡੇ ਦੇਸ਼ ਦੀ ਤਰੱਕੀ ਅਤੇ ਖੁਸ਼ਹਾਲੀ ਹੈ। ਜੈ ਹਿੰਦ। ਇਨ
ਸਾਰਿਆਂ ਨੂੰ ਵਧਾਈ ਦਿੰਦਾ। ਉੱਥੇ ਇੱਕ ਗੱਲ ਜ਼ਰੂਰ।
ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਅਠੱਤਰਵੇਂ ਤੇ ਮੈਂ ਆਪਣੇ ਚੇਅਰਮੈਨ ਜਸਪਾਲ ਚੌਹਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਨੀਵ ਵੈਲਫੇਅਰ ਸੋਸਾਇਟੀ ਨੂੰ ਇਸ ਉਪਲਬਧੀ ਤੱਕ ਪਹੁੰਚਾਇਆ। ਉਹਨਾਂ ਦੇ ਦਿਸ਼ਾ ਦਿਸ਼ਾ ਨਿਰਦੇਸ਼ਾਂ ਦੇ ਨਾਲ ਹੀ ਅਸੀਂ ਸਾਰਾ ਕੰਮ ਕਰਦੇ ਹਾਂ। ਜਿਹੜਾ ਜੋ ਵੀ ਸ਼ਹਿਰ 'ਚ ਡਿਵੈਲਪਮੈਂਟਸ ਹੁੰਦੀਆਂ, ਸਾਨੂੰ ਇਹ ਗਾਈਡ ਕਰਦੇ ਆ ਤੇ ਅਸੀਂ ਉਹਦੇ ਹਿਸਾਬ ਨਾਲ ਕੰਮ ਕਰਦੇ ਹਾਂ। ਪ੍ਰਸ਼ਾਸਨ ਸਾਡਾ ਪੂਰਾ ਸਪੋਰਟ ਕਰਦਾ ਹੈ, ਐਮਐਲਏ ਸਾਹਿਬ ਸਾਡੀ ਪੂਰੀ ਸਪੋਰਟ ਕਰਦੇ ਆ ਸਾਨੂੰ। ਅਸੀਂ ਉਹਨਾਂ ਦਾ ਵੀ ਕੋਈ ਅਹ, ਦੇਣੀਆਂ ਦੇ ਨਹੀਂ ਸਕਦੇ, ਜਿੱਦਾਂ ਉਹ ਸਾਨੂੰ ਸਾਨੂੰ ਸਾਥ ਦਿੰਦੇ ਨੇ ਸਾਡਾ ਹਰ ਕੰਮ ਦੇ ਵਿੱਚ। ਮੈਂ ਸਾਰੇ ਮੈਂਬਰਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਹਰ ਮੌਕੇ ਤੇ ਭਾਰੀ ਗਿਣਤੀ 'ਚ ਪਹੁੰਚਦੇ ਨੇ। ਖਾਲਸਾ ਏਡ ਵਾਲੇ ਸਾ- ਆਏ ਨੇ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਅਸੀਂ ਇੱਕ ਵੌਇਸ ਆਫ ਬਟਾਲਾ ਅਹ, ਨਵੀਂ ਐਨਜੀਓ ਬਣਾਈ ਹੈ, ਜਿਹਦਾ ਮੈਂ ਵਾਈਸ ਪ੍ਰੈਜ਼ੀਡੈਂਟ ਹਾਂ। ਅਹ, ਸਾਡੇ ਡਾਕਟਰ ਸਾਹਿਬ ਭਗਵਾਲੀ ਸਾਹਿਬ ਪ੍ਰੈਜ਼ੀਡੈਂਟ ਨੇ ਉਹਦੇ ਉਹਦੇ ਅੰਡਰ ਅਸੀਂ Clean Green and Beautiful Batala ਦੀ ਕੰਮ ਕਰ ਰਹੇ ਹਾਂ, ਜਿਹਦੇ ਵਿੱਚ ਖਾਲਸਾ ਏਡ ਦਾ ਬਹੁਤ ਵੱਡਾ ਯੋਗਦਾਨ ਹੈ, ਜਿਹੜਾ ਅਸੀਂ ਸ਼ਹਿਰ ਦੇ ਵਿੱਚ ਇਸ ਵੇਲੇ ਛੇ ਹਜ਼ਾਰ ਪਲੱਸ ਪਲਾਂਟਸ ਲਗਾ ਦਿੱਤੇ ਆ ਤੇ ਸਾਡਾ ਇਹ ਕੰਮ ਚੱਲ ਰਿਹਾ। ਅਸੀਂ ਉਹਦੀ ਕੇਅਰ ਟੇਕ ਵਾਸਤੇ ਇੱਕ ਵੱਖਰੀ ਟੀਮ ਬਣਾਈ ਹੈ। ਗਾਰਡ ਲਗਾ ਰਹੀ ਹੈ, ਪਾਣੀ ਲਗਾ ਰਹੀ ਹੈ, ਉਹਨੂੰ ਸੰਭਾਲ ਕਰ ਰਹੀ ਹੈ, ਉਹ ਅਲੱਗ ਹੈ। ਬੂਟਾ ਲਗਾ ਕੇ ਸਿਰਫ ਛੱਡਦੇ ਨਹੀਂ ਹੈ ਕਿ ਇੱਕ ਬੂਟਾ ਲਗਾਇਆ, ਫੋਟੋ ਕਰਾਈ ਤੇ ਘਰ ਚਲੇ ਗਏ। ਅਸੀਂ ਲਗ- ਲਗਾਤਾਰ ਚਾਲੀ ਦਿਨ ਹੋ ਗਏ ਆ ਜਿਹੜੇ ਅਸੀਂ ਬੂਟੇ ਲਗਾ ਰਹੇ ਹਾਂ। ਅੱਠ ਤਰੀਕ ਤੋਂ ਸ਼ੁਰੂ ਕੀਤਾ ਸੀ, ਅੱਠ ਜੁਲਾਈ ਤੋਂ ਰੈਗੂਲਰ ਡੇਲੀ ਅਸੀਂ ਸਾਡੀ ਟੀਮਾਂ ਕੰਮ ਕਰ ਰਹੀਆਂ। ਮੈਂ ਖਾਲਸਾ ਏਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਨੇ ਪੂਰੀ ਸਪੋਰਟ ਸਾਨੂੰ ਕਰਦੇ ਨੇ ਤੇ ਜਸਪਾਲ ਚੌਹਾਨ ਜੀ ਸਾਡੇ ਚੇਅਰਮੈਨ ਸਾਹਿਬ, ਜਿਹੜਾ ਕਿ ਸ਼ਹਿਰ ਦੀ ਪੂਰੀ ਅਗਵਾਈ ਕਰ ਰਹੇ ਨੇ, ਸ਼ਹਿਰ ਦੇ ਜੋ ਬੈਟਰਮੈਂਟ ਵਾਸਤੇ ਕੰਮ ਹੁੰਦੇ ਨੇ ਉਹਨਾਂ ਦੇ ਵਿੱਚ ਉਹਨਾਂ ਦਾ ਬਹੁਤ ਸਹਿਯੋਗ ਹੈ। ਤੇ ਮੈਂ ਉਹਨਾਂ ਦਾ ਬਸ ਇਹੀ ਚਾਹੁੰਦੇ ਹਾਂ ਕਿ ਸਾਡਾ ਅਹ, ਹੱਥ ਫੜ ਕੇ ਰੱਖਣ, ਸਾਡੇ ਪਿੱਠ ਤੇ ਵੀ ਹੱਥ ਹੋਵੇ ਤੇ ਸਾਡਾ ਹੱਥ ਵੀ ਫੜ ਕੇ ਰੱਖਣ। ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਅੱਜ ਦਾ ਝੰਡਾ ਰਸਮ ਸਾਡੇ ਚੇਅਰਮੈਨ ਸਾਹਿਬ ਕਰਨਗੇ। ਅੱਜ ਸਾਡੀ ਨੀਵ ਦੇ ਚੇਅਰਮੈਨ ਨੇ ਤੇ ਬਹੁਤ ਜਲਦੀ ਸਾਡੇ ਪੰਜਾਬ ਦੇ ਕੋਈ ਚੇਅਰਮੈਨ ਹੀ ਮਿਲੇਗੀ ਤੇ ਫਿਰ ਵੀ ਝੰਡਾ ਸਾਡੇ ਨਾਲ ਹੀ ਚੜਾਉਣਗੇ। ਮੈਂ ਬਹੁਤ ਬਹੁਤ ਇੱਕ ਵਾਰ ਫੇਰ ਧੰਨਵਾਦ ਕਰਦਾ ਹਾਂ।
ਜੈ ਹਿੰਦ। ਰਾਸ਼ਟਰੀ ਗੀਤ ਜੀ।
ਜਨ ਗਨ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦਰਾਵਿੜ ਉਤਕਲ ਬੰਗ, ਵਿੰਧ ਹਿਮਾਚਲ ਉਛਲ ਜਲਧਿ ਤਰੰਗ। ਤਬ ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮਾਗੇ, ਗਾਏ ਸਭ ਜੈ ਗਾਥਾ। ਜਨ ਗਨ ਮੰਗਲ ਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ।
ਜੈ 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 ਜੈ।
ਭਾਈ ਸਲੂਟ ਕਰੋ ਜੀ, ਸਲੂਟ ਕਰੋ ਜੀ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਜੀ, ਅੱਜ ਨੀਵ ਵੈਲਫੇਅਰ ਸੋਸਾਇਟੀ ਔਰ ਲਾਇਨਸ ਕਲੱਬ ਸੇਵਾ ਸਫਾਇਰ ਦੀ ਤਰਫੋਂ ਲਾਇਨ ਪਾਰਕ ਦੇ ਵਿੱਚ ਅੱਜ ਪੰਦਰਾਂ ਅਗਸਤ ਦਾ ਜੋ ਆਜ਼ਾਦੀ ਦਿਵਸ ਦੇ ਉੱਤੇ ਝੰਡੇ ਦੀ ਰਸਮ ਅਦਾ ਕੀਤੀ ਹੈ, ਤਿਰੰਗਾ ਝੰਡਾ ਫਹਿਰਾਇਆ ਗਿਆ ਹੈ। ਔਰ ਇਹ ਹਰ ਸਾਲ ਜਿਹੜਾ ਹੈ, ਅਸੀਂ ਸਾਡੀਆਂ ਸੰਸਥਾ ਜਿਹੜੀਆਂ ਨੇ ਸੋਸ਼ਲ ਆਰਗੇਨਾਈਜੇਸ਼ਨ ਬਟਾਲੇ ਦੀਆਂ ਸਾਰੀਆਂ ਰਲ ਮਿਲ ਕੇ ਇਕੱਠੇ ਹੋ ਕੇ ਅਸੀਂ ਇਹ ਦਿਵਸ ਨੂੰ ਮਨਾਉਂਦੇ ਹਾਂ ਔਰ ਬਹੁਤ ਹੀ ਹਰਸ਼ੋਉੱਲਾਸ ਔਰ ਖੁਸ਼ੀ ਦੇ ਨਾਲ ਇਸ ਦਿਵਸ ਨੂੰ ਮਨਾਇਆ ਜਾਂਦਾ ਹੈ। ਔਰ ਲੋਕਾਂ ਨੂੰ ਆਪਣਾ ਲੱਡੂ ਵਗੈਰਾ ਮਿਠਾਈਆਂ ਵੰਡੀਆਂ ਗਈਆਂ ਔਰ ਇਹ ਦੇਸ਼ ਭਗਤੀ ਦਾ ਇੱਕ ਪ੍ਰਤੀਕ ਹੈ। ਔਰ ਅੱਜ ਆਜ਼ਾਦੀ ਦਿਵਸ ਦੇ ਜਿੱਥੇ ਸਾਡੇ ਸ਼ਹੀਦਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਕੇ ਸਾਨੂੰ ਦੇਸ਼ ਨੂੰ ਆਜ਼ਾਦੀ ਦਵਾਈ, ਔਰ ਅੱਜ ਜਿਹੜਾ ਦੇਸ਼ ਦੇ ਉੱਤੇ ਜਿਹੜੇ ਪਹਿਰਾ ਦੇਣ ਲੱਗੇ ਹੋਏ ਹਨ ਸਾਡੇ ਫੌਜੀ ਜਵਾਨ ਔਰ ਪੰਜਾਬ ਪੁਲਿਸ ਜਿਹੜੀ ਹੈ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਹੀ ਕਿ ਆਪਣੀਆਂ ਜਾਨਾਂ ਤੇ ਜਾਨ ਦੀ ਬਾਜੀ ਲਗਾ ਕੇ ਸਾਡੀ ਰੱਖਿਆ ਕਰ ਰਹੇ ਹਨ। ਸੋ ਸਾਰਿਆਂ ਨੂੰ ਸ਼ਹੀਦਾਂ ਨੂੰ ਪ੍ਰਣਾਮ ਕਰਨ ਦਾ ਦਿਵਸ ਹੈ ਔਰ ਇਹ ਜਿਹੜੇ ਲੋਕ ਸਾਡੀ ਸੁਰੱਖਿਆ ਵਾਸਤੇ ਲੱਗੇ ਹੋਏ ਹਨ, ਇਹਨਾਂ ਦੀ ਹੌਸਲਾ ਅਫਜ਼ਾਈ ਕਰਨ ਦਾ ਦਿਵਸ ਹੈ। ਸੋ ਇਸ ਦਿਵਸ ਦੇ ਉੱਤੇ ਮੈਂ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਆਸ ਕਰਦਾ ਵੀ ਇਹ ਦਿ- ਦਿਵਸ ਜਿਹੜਾ ਹੈ ਤੇ ਰਾਸ਼ਟਰੀ ਪਰਵ ਹੈ, ਇਹਨੂੰ ਬਹੁਤ ਹੀ ਧੂਮਧਾਮ ਨਾਲ ਸਾਰੇ ਦੇਸ਼ 'ਚ ਮਨਾਇਆ।
ਮੈਂ lion Rajiv Vig, president, Lions club Batala Seva Sapphire, president, ਨੀਵ ਵੈਲਫੇਅਰ ਸੋਸਾਇਟੀ ਰਜਿਸਟਰਡ ਪੰਜਾਬ। ਅੱਜ ਅਠੱਤਰਵੇਂ ਦਾ ਦਿਵਸ ਤੇ ਫਲੈਗ ਸੈਰਾਮਨੀ ਕੀਤੀ, ਜੋ ਸਾਡੇ ਚੇਅਰਮੈਨ ਸਾਹਿਬ ਯਸ਼ਪਾਲ ਚੌਹਾਨ ਜੀ, ਨੀਵ ਵੈਲਫੇਅਰ ਸੁਸਾਇਟੀ, ਉਹਨਾਂ ਨੇ ਕੀਤੀ, ਜਿਸ ਦੇ ਵਿੱਚ ਸਾਰੇ ਸਾਡੇ members Khalsa Aid, Lions Clubs and ਨੀਵ ਵੈਲਫੇਅਰ ਸੋਸਾਇਟੀ ਦੇ ਸਾਰੇ ਮੈਂਬਰਸ ਆਏ। ਮੈਂ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਆਪਣਾ ਕੀਮਤੀ ਟਾਈਮ ਨਿਕਾਲ ਕੇ ਆਉਂਦੇ ਆ, ਤੇ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਮੈਂ ਇੱਕ ਵਾਰੀ ਫਿਰ ਲੱਖ ਲੱਖ ਵਧਾਈ ਦਿੰਦਾ।
Rajan, President, Lions Club Batala Prince, Secretary, Neev Welfare Society। ਅੱਜ ਪੰਦਰਾਂ ਅਗਸਤ ਦੇ ਉੱਤੇ ਬਹੁਤ ਬਹੁਤ ਸਾਰੇ ਜਿਹੜੇ ਸਾਡੇ ਇੱਥੇ ਜਿੰਨੇ ਸਾਥੀ ਆਏ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ। ਅੱਜ ਝੰਡੇ ਦੀ ਰਸਮ ਜਿਹੜੀ ਆ ਲਾਇਨਸ ਪਾਰਕ ਦੇ ਵਿੱਚ ਲਾਇਨ ਰਜੀਵ ਵਿਗ ਜੀ, ਜੋ ਪ੍ਰੈਜ਼ੀਡੈਂਟ ਨੇ ਨੀਵ ਵੈਲਫੇਅਰ ਐਸੋਸੀਏਸ਼ਨ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਚੇਅਰਮੈਨ ਸ਼੍ਰੀ ਯਸ਼ਪਾਲ ਚੌਹਾਨ ਜੀ, ਇਹਨੇ ਝੰਡੇ ਦੀ ਰਸਮ ਅਦਾ ਕੀਤੀ ਆ। ਉਸ ਦੇ ਵਿੱਚ ਵੱਖ-ਵੱਖ ਜੋ ਐਨਜੀਓ ਆਏ ਨੇ, ਖਾਲਸਾ ਏਡ ਤੋਂ ਵੱਖ-ਵੱਖ ਪ੍ਰਿੰ- ਅਹ ਆਪਣੇ ਆਪਣੇ ਕਲੱਬਾਂ ਜਿਹੜੀਆਂ, ਲਾਇਨਸ ਕਲੱਬਾਂ ਜਿਹੜੀਆਂ ਚਾਰ ਪੰਜ ਆਈਆਂ ਇੱਥੇ, ਮੈਂ ਉਹਨਾਂ ਦਾ ਸਾਰਿਆਂ ਦਾ ਸਵਾਗਤ ਕਰਦਾ, ਉਹਨਾਂ ਨੂੰ ਵਧਾਈ ਦਿੰਦਾ। ਔਰ ਪੰਦਰਾਂ ਅਗਸਤ ਦਿਵਸ ਦੇ ਉੱਤੇ ਮੈਂ ਆਪਣੇ ਪ੍ਰੈਜ਼ੀਡੈਂਟ ਸਰ ਨੂੰ ਵੀ ਇੱਕ ਬਹੁਤ ਵਧੀਆ ਮਤਲਬ ਮੋਟੀਵੇਸ਼ਨ ਕਰਨਾ ਚਾਹੁੰਦਾ, ਇਹ ਜਿਸ ਤਰ੍ਹਾਂ ਦੇ ਕੰਮ ਕਰਦੇ ਪਏ ਆ, ਇਸ ਤਰ੍ਹਾਂ ਦੇ ਕੰਮ ਕਰੀ ਜਾਣ ਸਮਾਜ ਵਾਸਤੇ। ਇਹ ਸਾਨੂੰ ਮਤਲਬ ਬਹੁਤ ਅੱਛੀ ਗਾਈਡਲਾਈਨ ਦਿੰਦੇ ਨੇ ਸਾਰੇ ਕੰਮਾਂ ਦੇ ਵਿੱਚ। ਜਿਸ ਤਰ੍ਹਾਂ ਕਿ ਤੁਸੀਂ ਵੇਖਦੇ ਰਹਿੰਦੇ ਹੋ ਆਪਣੇ ਪੇਜ ਦੇ ਉੱਪਰ, ਕਿ ਅੱਜ ਕੱਲ ਇੱਕ ਮਹੀਨੇ ਤੋਂ ਜਿਹੜੇ ਆ ਵਾਇਸ ਆਫ ਬਟਾਲਾ ਦੇ ਸੰਗਠਨ ਦੇ ਅਧੀਨ, ਜਿਹਦੇ ਵਾਈਸ ਪ੍ਰੈਜ਼ੀਡੈਂਟ ਨੇ, ਪੌਦੇ ਲਗਾ ਰਹੇ ਨੇ। ਕਰੀਬ ਕਰੀਬ ਮੈਂ ਦਸ ਹਜ਼ਾਰ ਦੇ ਪੌਦੇ ਦੇ ਲਾਗੇ ਨਾਲ ਲਗਾਤਾ ਔਰ ਪੌਦੇ ਲਾਉਣ ਦੇ ਨਾਲ ਉਹਨਾਂ ਦੇ ਨਾਲ ਗਾਰਡ, ਉਹਨਾਂ ਦੇ ਨਾਲ ਜਿਹੜੇ ਉੱਤੇ ਕਵਰ, ਜਿਹੜੇ ਆਲੇ ਦੁਆਲੇ ਸ਼ਿਕੰਜੇ ਆ, ਸਾਰੇ ਲਾ ਕੇ ਇੱਕ ਮੈਂ ਜੀਟੀ ਰੋਡ ਤੇ ਨਾ ਵੇਖਦਾ ਵੀ ਆ ਉਹਨਾਂ ਨੂੰ ਤੇ ਕਿੱਡੇ ਖੂਬਸੂਰਤ ਲੱਗਦੇ ਆ ਤੇ ਐਸੇ ਐਸੇ ਉਪਰਾਲੇ ਕਰਦੇ ਪਏ ਨੇ, ਜਿਹਦੇ ਨਾਲ ਸਾਡਾ ਬਟਾਲੇ ਦਾ ਨਾਮ ਬਹੁਤ ਉੱਚਾ ਹੋ ਰਿਹਾ। ਮੈਂ ਪਰਮਾਤਮਾ ਅੱਗੇ ਇਹੋ ਅਰਦਾਸ ਕਰਾਂਗਾ ਕਿ ਇਹਨਾਂ ਨੂੰ ਹੋਰ ਬਲ ਬਖਸ਼ੇ ਤੇ ਇਹੋ ਜਿਹੇ ਕੰਮ ਵੱਧ ਚੜ੍ਹ ਕੇ ਕਰਨ। ਇਹਨਾਂ ਲਫ਼ਜ਼ਾਂ ਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.